ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਾਂ ਤਿੰਨ ਝੋਟੀਆਂ ਦਿਖਾਵਾਂਗੇ ਦੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਬਣ ਤਿਆਰ ਆਪਾਂ ਪਹੁੰਚੇ ਆ ਭਾਜੀ ਨੀਟੇ ਸਿੰਘ ਹਣਾ ਕੋਲ ਤੇ ਆਜੋ ਕਰਦੇ ਆ ਭਾਈ ਨਾਲ ਗੱਲਬਾਤ ਤੇ ਪੁੱਛਦੇ ਨਾ ਦੀ ਡਿਟੇਲ ਸਾਸਿਆ ਭਾਜੀ ਸਚਕਾਮੀ ਜੀ ਕੀ ਹਾਲ ਚਾਲ ਜੀ ਬਹੁਤ ਵਧੀਆ ਗੁਰੂ ਗ੍ਰਾਮ ਦਾ ਦੀ ਕਿਰਪਾ ਜੀ ਕਿਰਪਾ ਚਾਹੀਦੀ ਆ ਜੀ ਤੇ ਬਾਈ ਜੀ ਆਪਣਾ ਨਾਮ ਤੇ ਡਰੈਸ ਦੱਸਿਓ ਕਿ ਮੇਰਾ ਨੀਤਾ ਪਿੰਡ ਲਖੂਆ ਤਸੀਲ ਆਈ ਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਠੀਕ ਆ ਜੀ ਫੋਨ ਨੰਬਰ ਵੀ ਬੋਲ ਦਿਓ 95999926 ਤੇ 6054 ਠੀਕ ਆ ਜੀ 95999926 ਤੇ 60565 ਬਾਈ ਦੱਸਿਓ ਹਾਂ ਪਹਿਲੇ ਨੰਬਰ ਤੇ ਆ ਜੀ ਨੀਲੀ ਰਵੀ ਜੀ ਮੰਨ ਲਓ ਆਪਣੇ ਦੱਸਣ ਦੀ ਲੋੜ ਨਹੀਂ ਹੈ ਕੁਆਲਿਟੀ ਵੇਖੋ ਮੈਂ ਦੀ ਹਾਂਜੀ ਤੇ ਮਗਰ ਵੀ ਇਹਦੇ ਕੱਟੀ ਆ ਅਛਾ ਜੀ ਤੇ ਲਈ ਵੀ ਆਪਣੇ ਖਾਸ ਬੰਦੇਆਂ ਕੋਈਆਂ ਰਿਸ਼ਤੇਦਾਰਾਂ ਕੋਈ ਠੀਕ ਹੈ ਠੀਕ ਹੈ ਮੈਂ ਦੁੱਧ ਪੁੱਛਾ ਭਰ ਦਈਆ ਠੀਕ ਹੈ ਜੀ ਲਓ ਜੀ ਮੀਲੀ ਰਗੀ ਵੀ ਤੇ ਪਿੱਛੇ ਵੀ ਫੀ ਮਲੇ ਦੇ ਕਾਫ ਆ ਗਿਆ ਜੀ ਪਿੰਡਾ ਪਿੰਡਾ ਤਾਂ ਵੱਡੀ ਨਹੀਂ ਫੁੱਲ ਸੈ ਜਿਆ ਚੰਗੇ ਤਗੜੇ ਕੱਦ ਕਾਟ ਵਾਲੀ ਤੇ ਹੈ ਵੀ ਸਿੰਗਲ ਲੱਦੀ ਆ ਕਿੰਨਾ ਕਿ ਕੋ ਇਸ ਟਾਈਮ ਦੁੱਧ ਹੋਣ ਦੁੱਧ ਦੇ ਕੋ ਵੀਰ ਜੀ ਹੈ 10 11 ਕਿਲੋ ਐਸਾ ਠੱਲਾ ਡੁੱਲਾ ਠੀਕ ਆ ਕਹਿਣ ਵਾਲਾ ਨਹੀਂ ਮਿਲਣ ਵਾਲਾ ਹੋਊਗਾ ਪਰ ਮੈਂ ਦੁੱਧ 14 15 ਕਿਲੋ ਦੇ ਦਿੰਦੀ ਆ ਠੀਕ ਹੈ ਠੀਕ ਹੈ ਹਾਂ ਜੀ ਆਪਣੇ ਰਿਸ਼ਤੇ ਦਾ ਨਾ ਮੱਝ ਆਈ ਐ ਅੱਛਾ ਜੀ 10 ਤੋਂ 11 ਲੀਟਰ ਜਿਹੜਾ ਹੁਣ ਇਹਨਾਂ ਦਾ ਤਾਂ ਬਾਹਰ ਹੋ ਉਹ ਅੰਦਰ ਨਹੀਂ ਆ ਠੀਕ ਆ ਜੀ ਪਿਓਰ ਨੇਲੀ ਦਾ ਵੀ ਤੇ ਆ ਗਈ ਤੇ ਤੇ ਕੱਟ ਵਾਲੀ ਆ ਕਰਮ ਵਾਲ ਇਹ ਕਾਇਨਕਮਾ ਦੂਜਾ ਜੋ ਮੇਰੇ ਤੀਸਰੇ ਸੂਏ ਸੂਈ ਆਏ ਅੱਛਾ ਜੀ ਪਿੱਛੇ ਇਹਦੇ ਕੱਟੀ ਯਾਰ ਆ ਦੇਖੋ ਠੀਕ ਹੈ ਠੀਕ ਹੈ ਲਓ ਜੀ ਤੀਸਰਾ ਸੂਆ ਸੂਈ ਆ ਤੇ ਪਿੱਛੇ ਵੀ ਇਹਦੇ ਟੀਮ ਦੇ ਤਾਂ ਅੱਖ ਵੀ ਬਿੱਲੀ ਆ ਬਿਲਕੁਲ ਬਿਲਕੁਲ ਇਹਦੇ ਹਵਾਲੇ ਤੇ ਵੀ ਡੱਬ ਡੋ ਨਸਲ ਕੁਆਲਟੀ ਬੜੀ ਮਹਿੰਗੀ ਆ ਚੈੱਕ ਕਰ ਸਕਦੇ ਜੇ ਮਣਕੀ ਅੱਖ ਤੇ ਕਿੱਡਾ ਕਟ ਆ ਗਿਆ ਵਾ ਵੱਡੀ ਮਹਿੰਗੀ ਤੇ ਚੋਣ ਇੱਕ ਨੰਬਰ ਹੋ ਗਏ ਰੋਮ ਵਰਗੀ ਬੋਲੀ ਅੱਛਾ ਜੀ ਹਾਂ ਜੀ ਸਾਨੂੰ ਜਿਹੜਾ ਐਨ ਇਹ ਪਿੰਡਾ ਵੇਖਣਾ ਵੀ ਦੱਸਦਾ ਮੈਂ ਦੋ ਚਾਲੀ ਆ ਪਿੰਡਾ ਵੇਖੋ ਇਹਦਾ ਕਿਤਰਾ ਦਾ ਆ ਇਹ ਗੱਡੇ ਦੀ ਛੇਲਰ ਦਾ ਪਿੰਡਾ ਹੈ ਬਰੀਕ ਬੜੀ ਹੈ ਠੀਕ ਹੈ ਲਓ ਜੀ ਐਨ ਪੱਤ ਲੈ ਕੇ ਮਾਲੀ ਇਹਦੇ ਚੈੱਕ ਕਰ ਸਕਦੇ ਇਧਰ ਬੰਨੇ ਦੇ ਵੀ ਡੱਬ ਡੁੱਬ ਦਿਖਾ ਦਿਓ ਇਹ ਨਾੜਾ ਨੂੜਾ ਜਿਹੜੀਆਂ ਮਿਲਕ ਵੈਂਟ ਬਹੁਤ ਵਧੀਆ ਲੱਗੀ ਹੈ ਤੇ ਦੁੱਧ ਮੈਂ ਇੰਨਾ ਲਊਗੀ 14 15 ਫੇਰ ਹੁਣ ਅੱਛਾ ਜੀ ਆ ਮੈਲਾ ਮਾਰਨ ਦਾ ਵੀ ਆ ਵੇ ਲੋ ਠੀਕ ਹੈ ਠੀਕ ਹੈ ਹਾਂ ਇਹਦਾ ਭਾਈ ਜੀ ਫਿਰ ਮੁੱਲ ਮੁੱਲ ਵੀਰ ਦੀ ਹੈ ਤੇ ਮੈਂ ਤਾਂ ਕਿ ਸਵਾ ਲੱਖ ਦੀ ਹਾਂਜੀ ਪਰ ਆਪਾਂ ਥੋੜੀ ਜਾਇਜ ਦੇਣੀ ਆਪਾਂ ਹਿਸਾਬ ਨਾਲ ਲਈ ਆ ਠੀਕ ਆ ਕਰ ਦੋ ਜੈਸੇ ਲੋ ਜਿੱਥੇ ਕਿ ਛੱਡਣੀ ਹੈ ਪੰਜ ਛੱਡ ਦਈਏ ਕਰ ਦਿਖ ਲੱਖੋਂ ਅੰਦਰ ਕਿ ਨਹੀਂ ਕਰ ਲੀਏ ਦੱਸੋ ਕਰ ਦੋ ਖੁੱਲਾਈ ਦੋ ਛੱਡ ਦਈਏ ਹੋਰ ਛੱਡ ਦੋ ਕਿ ਨਹੀਂ ਛੱਡੀਏ ਬਹੁਤ ਦਿਨਾਂ ਛੱਡਾ ਉਹ ਮੈਂ ਵੇਖ ਲਓ ਨਹੀਂ ਚੰਗੀ ਆ ਮੈਂ ਤਾਂ ਚੰਗੀ ਆ ਕੁਆਲਟੀ ਚ ਆ ਗਈ ਆ ਇਹੋ ਜੀ ਮੈਂ ਪੈਸੇ ਲਾ ਕੇ ਮਿਲਦੀ ਆ 91000 ਲੀਏ ਹਾਂ 91000 ਰੇ ਚਾ ਤਾਂ ਕਹਿ ਤਰ ਦੇ ਦਾਂਗਾ ਪਰ ਦੇਣਾ ਨਹੀਂ ਮੈਂ ਹੀ ਮੰਨ ਲਓ ਬਹੁਤ ਜ਼ਿਆਦਾ ਚੰਗੀ ਆ ਦੋ ਡੈਮ ਚ ਆ ਕੇ ਖੜੇ ਸਾਡੇ ਕੋਲ ਜਿਹੜਾ ਮਰ ਗਿਆ ਹਾਂ ਜੀ ਇਹ 95 ਜ ਹੁਣ ਮੇਰਾ ਵੀਰ ਛੋੜ ਹੀ ਹੋਣੀ ਆ ਠੀਕ ਆ ਲਓ ਜੀ 99000 250 ਆਪਣੀ ਕੋਸ਼ਿਸ਼ ਕਰਦਾਂਗੇ ਠੀਕ ਆ ਠੀਕ ਆ ਜੀ 14 15 ਲੀਟਰ ਦੁੱਧ ਪਰ ਉਹ ਵੀ ਤੇ ਭਾਈ ਦੂਜੇ ਨੰਬਰ ਤੇ ਝੋੜੀ ਦੂਜੇ ਨੰਬਰ ਤੇ ਝੋੜੀ ਪਹਿਲਾ ਸੁਆ ਵੀਰ ਜੀ ਅੱਛਾ ਜੀ ਇਹਨੂੰ ਸੂਈ ਨੂੰ ਇਹ ਤੀਸਰਾ ਦਿਨ ਆ ਠੀਕ ਆ ਜੀ ਕੱਟੀ ਮਗਰ ਆ ਤੇ ਉਹ ਵੱਲੋਂ 나ੜੂ ਮੂੜੂ ਸਾਰਾ ਕੁਝ ਨਾਲ ਹੀ ਆ ਠੀਕ ਆ ਲਓ ਜੀ ਇਹਦੇ ਵੀ ਪਿੱਛੇ ਫੀਮੇਲ ਕਾਫ ਜੇ ਬੱਚਾ ਲਾ ਰਹੀ ਆ ਮੜਾ ਜਾ ਲਾ ਦੋ ਲਾ ਦੋ ਲਾ ਦੋ ਪਹਿਲਾ ਹੀ ਸੁਗਸ ਜੀ ਕਿੰਨਾ ਕਿ ਇੱਕ ਵਜੇ ਬੋਲਾ ਬੋਲਾ ਇਹ ਦੇਖੋ ਵੀਰ ਜੀ 8 ਕਿਲੋ ਤਾਂ ਬਾਹਰ ਹੀ ਬੋਲਾ ਅੰਦਰ ਨਹੀਂ ਆ ਠੀਕ ਹੈ ਜੀ ਸੌਜੀ 8 ਕਿਲੋ ਦੇ ਲਾਗੇ ਬੰਨੇ ਆ ਜੇ ਬੋਲਾ ਹੀ ਬੋਲਾ ਤਿਆਰ ਆ ਛੋਟੀ ਦਾਹਾਂ ਤੋਂ ਬਾਹਰ ਦਊਗੀ 11 ਦੇ ਤੇ 12 ਦੇ ਦੇ ਠੀਕ ਆ ਹ ਕੁਆਲਿਟੀ ਵਾਲੀ ਛੋਟੀ ਠੰਡੀ ਧੀਰੀ ਆ ਅੱਛਾ ਜੀ ਤੁਹਾਨੂੰ ਵੇਖੋ ਬਸ ਮੈਂ ਪਹਿਲਾਂ ਤੋਂ ਕਈ ਕਰਦੇ ਆ ਵੀਰ ਨਹੀਂ ਬਿਲਕੁਲ ਸਹੀ ਗੱਲ ਆ ਜੀ ਪਤਸੱਲੀ ਕਰਾ ਦਈਏ ਇਹ ਛਾਈ ਵੇਖੋ ਛੋਟੀ ਦੀ ਕਾਲੀ ਬੰਬਿਆ ਠੀਕ ਹੈ ਠੀਕ ਸਿੰਘ ਤੋਂ ਬਹੁਤ ਸੋਹਣਾ ਲੱਗਾ ਆ ਕਾ ਜੀ ਮਸਲਦੀ ਇਹ ਬਿਲਕੁਲ ਸ਼ਾਂਤ ਸੁਭਾਅ ਦੀ ਆ ਇਹਦੇ ਵੀ ਕੱਟੀ ਪਿਛੇ ਹਾਂਜੀ ਇਹਦੇ ਵੀ ਕੱਟੀ ਠੀਕ ਹੈ ਜੀ ਇਹਦੇ ਪਿਛੇ ਵੀ ਫੀਮੇਲ ਕਾਊ ਵੀ ਹੈ ਕਾਹਦੇ ਤੇ ਕੀ ਕਰਦਾ ਜਾਨ ਕਿਹ ਟਪਲਾਇਆ ਗਿਆ ਤੇ ਸਿੰਘ ਕੋ ਵੀ ਚੰਗਾ ਲੱਗਾ ਪਰ ਵਾਲੀ ਨੂੰ ਪਰ ਮਰੇ ਆਹ ਇਹਦੇ ਵੀ ਦੇ ਰੱਖਾ ਜੀ i ah. ਦੀ ਦਰਦ ਆ ਰਹੀ ਹੈ। ਉਹ ਵੀ। ਲਾਉ ਜੀ ਲਾਗੇ ਤਾਂ ਚੈੱਕ ਕਰਾਉਂਦੇ ਪਸੂ ਨਾ ਜਵਾਬ ਹੀ। ਉਹ 와ਹੀ ਕਰੋ ਜੀ। ਜਿੱਦ ਲਈ ਸਾਡਾ ਚੈੱਕ ਕਰਾ ਦੇਣਾ ਦਾ ਪਸੂਆ। ਇਹ ਚੋਆ ਆਪਾਂ ਦਿਖਾ ਦਿੰਨੇ ਆ। ਇਹ ਕਿਹੜੀ ਇੰਦਾਂ ਦੀ ਚੋਣ ਲੱਗੀ ਛੋਟੀ ਨੂੰ? ਅੱਛਾ ਜੀ। ਕਿਹਦੇ ਗੱਲਾਂ ਗਾਣੀਆਂ ਵੇਖੀ ਕੋਈ ਭੂਰ ਨਹੀਂ ਛਟਾ ਨਹੀਂ ਆ ਜੱਟ ਚਿਹਰਾ ਦਿਖਾ ਦੀ ਹਾਂਜੀ ਚੱਲ ਮਾਰੋ ਮਾਰੋ ਤਾਰਾ ਕੋਈ ਤਾਰਾ ਖਾਦੀਆਂ ਤਾਰਾ ਮਾਰਦੀਆਂ ਤੇ ਇਹ ਰਹਿ ਗਏ ਖਾਲੀ ਸਵਾਈ ਨੇ ਸਾਫ ਕਰਦਾ ਨਿਕਲ ਤੋ ਵੀਰਾਂ ਸਾਫ ਧਾਰਿਆ ਕੂਮ ਵਰਗੀ ਬੋਲੀ ਆ ਅੱਛਾ ਜੀ ਕਿਆ ਬੜੀ ਮਗਰ ਲਿਖਣਾਂ ਦੀ ਜਿਹੜੀ ਸਵਾਈ ਹੈ ਕਿੱਕਾ ਪਰੇ ਪਰ ਪੁੱਛ ਸਵਾਈ ਦੀ ਇਕ ਨੰਬਰ ਠੀਕ ਹੈ ਜੀ ਠੀਕ ਨੰਗੀ ਧੀਰੀਆ ਖੌਣ ਤੋਰ ਇਹ ਥਾਨ ਵੇਖੋ ਕਿੱਡਾ ਚੰਗਾ ਦੁੱਧ ਛੋਟੀ ਦਾਹਾਂ ਤੋਂ ਬਾਹਰ ਦਊਗੀ ਅੰਦਰ ਨਹੀਂ ਦਿੰਦੀ ਖਾਨਲੇਵੇ ਵਾਲੀ ਆਹ ਜੀ ਨਾੜਾ ਨੋੜਾ ਵੀ ਖਵਾਦੇ ਤੇ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਥਾਂ ਤੋਂ ਜਿਹੜਾ ਬਹੁਤ ਹੀ ਚੰਗਾ ਲੱਗਾ ਐਣ ਕੇ ਫੇ ਲੱਗਾ ਪਿਆ ਵਾ ਕੰਨਾ ਕੰਨਾ ਥਾਂ ਲੱਗਾ ਵਾਸ ਤੋਂ 11 ਲੀਟਰ ਜਿਹੜਾ ਦੁੱਧ ਭਰੀ ਉਹ ਵੀ ਚਾਹੀਦੀ ਚਲੋ ਇਹ ਚੰਗੀ ਸਾਫ ਕਰਨ ਵਾਲਾ ਭਰਾ ਲੈ ਜੀ ਦੁੱਧ ਚੰਗਾ ਕੱਢੀ ਜੋ ਵੀ ਵੀਰ ਜੀ ਬੋਲਾ 8 ਕਿਲੋ ਆ ਅੱਛਾ ਜੀ ਆਹ ਬੰਦਾ ਕੱਟੀ ਜਿੱਲਾ 나ੜੂ ਨਮਕਾੜਿਆ ਵਖਾਤੀ ਨਾ ਫੰਮ ਠੀਕ ਹੈ ਜੀ ਹਾਂਜੀ 8 ਕਿਲੋ ਬੋਲਾ ਆ ਹੁਣ ਇਹ ਪਿੱਛੇ ਇਹਦੇ ਵੀ ਕੱਟੀ ਆ ਜਿਹੜਾ ਫੋਨ ਹੋਈ ਬੋਲਾ ਤੇ ਇਹਦੇ ਪਿੱਛੇ ਵੀ ਫੀਮੇਲ ਕਾਫ ਆ ਜਿਹੜੇ ਬਿਲਕੁਲ ਜਿੱਲਾ 나ੜੂ ਵਜਵਾਗ ਦਾ ਤਾਂ ਵੇਖੋ ਕੱਟਾ ਚੰਦਾ ਠੀਕ ਹੈ ਜੀ ਤਾਂ ਜਿਹੜਾ ਨੋ ਕਲਾ ਲੱਗਾ ਪਿਆ ਕਰਮਾਲੀ ਨੇ ਲੇਵੇ ਦੀ ਬੜੀ ਸਾਫ ਹੈ ਇਦਰੋਂ ਵੀ ਦਿਖਾ ਦੇ ਖਾਣਾ ਇਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੂੰ ਥਾਣਾ ਦਾ ਸਾਈਡ ਹੈ ਪਾਸ ਇਹਦਾ ਬਾਕੀ ਫਿਰ ਮੋਲਾ ਮੋਲ ਨਜਾਇਜ਼ ਹੀ ਕਰਨੇ ਵੀਰ ਜੀ ਇਹ ਵੀ ਦੇ ਦੀਏ 95 ਦੀ ਕੱਤੋ ਉਹਦਾ ਵੀ ਜੈਸਨੋਈ ਪੰਜ ਹੀ ਛੱਡ ਗਏ 90 ਹਾਂ ਕੱਪੀ ਕਿੰਨਾ ਪੀਂਦਰਾ ਅੰਦਰ ਕੱਪੀਏ ਹਾਂਜੀ ਇਹ 1000 ਸਰ 1000 ਹੋਰ ਛੱਡ ਦੋ 88 ਵੀ ਹਾਂਜੀ 87 ਦੀਆਂ ਹਨ ਜਿਹੜਾ ਠੀਕ ਹੈ ਲਓ ਜੀ 87 ਕਿੰਨੇ ਟਾਈਮ ਮਰਜ਼ੀ ਚੋਲੇ ਕੋਈ ਨਾ ਲੱਤ ਮਾਰੂਗੀ ਹਾਂਜੀ ਚੋਣ ਮਾੜੀ ਹੋਵੇ ਧੂਰ ਛੱਟਾ ਹੋਵੇ ਅੱਛਾ ਜੀ ਚੁੱਪ ਕਰਕੇ ਲੱਦ ਲਿਆ ਮੈਂ ਤੇ ਪੈਸੇ ਡਬਲ ਦਾਂਗੇ ਠੀਕ ਹੈ ਜੀ ਦੁੱਧ ਕਿਲੋ ਵੱਧ ਘੱਟ ਸਕਦਾ ਓਪਰੇਥਾਂ ਜਾ ਕੇ ਹਾਂਜੀ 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 ਬਾਕੀ ਫੁੱਲ ਗਰੰਟੀਆਂ ਹੋਣਗੀਆਂ ਦਾ ਮੈਲਾ ਮਾਰਨ ਡੀਆਂ ਵੇਖ ਲੋ ਇਹਦੇ ਦੇ ਮੈਲਾਂ ਮਾਰਨੇ ਦੁੱਧ ਮੰਗਦੀ ਆ ਮੈਲਾ ਮੋਲਾ ਤੇ ਵੀ ਮੰਨ ਛੱਡੀਆਂ ਆਹ ਭਾਜੀ ਕਿਵੇਂ ਆ ਗਈ ਤੇ ਜੀ ਨੰਬਰ ਦੇ ਇਹ ਵੀਰ ਦੀ ਛੋਟੀ ਤਿਆਰ ਆ ਲੈ ਖੜਦੀ ਪੰਜ-ਸੱਤ ਦਿਨ ਅੱਛਾ ਜੀ ਆਪ ਕਾ ਲੈ ਜਾਉਂਗੀ ਵੇਖੋ ਛੋਟੀ ਸੰਭੀ ਕੇ ਨੇ ਤੁੰਗਾ ਕਿਨਵਾ ਸੁਗੀ ਦੂਜੇ ਸੁਣੀ ਜਿਹਾ ਠੀਕ ਹੈ ਠੀਕ ਲੋ ਜੀ ਦੁੱਧ ਆ ਸੁਗਾ ਸੁ ਵੀ ਤੇ ਇਹ ਵੀ ਨਹੀਂ ਬ ਕਿੰਨਾ ਘ ਭਰਿਆ ਦੁੱਧ ਨੇ ਪਹਿਲੇ ਸਵੇਰੇ ਅੱਛਾ ਜੀ 11 ਕਿਲੋ ਦੁੱਧ ਜਿਹੜਾ ਪਹਿਲੇ ਸਵੇਰੇ ਨੇ ਭਰਿਆ ਕਰਮ ਵਾਲੀ ਨੇ ਬਾਕੀ ਛਟਾ ਛਟਾ ਬਹੁਤ ਹਾਂਜੀ ਹਾਂਜੀ ਹਾਂ ਛੱਟੇ ਲੱਗ ਲਾ ਕੇ ਜਿਹੜੀਆਂ ਸੇਵਾ ਨਾਲੋਂ ਨਹੀਂ ਕਦਰ ਛੱਡੀ ਚਾਰੂ ਬੜੀ ਆ ਅੱਛਾ ਜੀ ਹਾਂਜੀ ਅਬ ਖਾਵਾ ਤਾਂ ਹੁਣ ਕੱਡਾ ਚੰਗਾ ਲੱਗਾ ਠੀਕ ਹੈ ਠੀਕ ਹੈ ਤਾਂ ਇਹ ਖਾਣਾ ਦਾ ਸਵਾਦ ਕਿਹਾ ਉਹਦੇ ਢਿੱਲਾ ਢੁਲਾ ਜਿਹੜੀਆਂ ਕਾਫੀ ਆ ਗਈਆਂ ਅੱਜ ਹਵਾਨੇ ਦੇ ਇਹੇ ਬਾਤੀ ਇੱਦਿ ਦੇ ਵੇਖੋਗੇ ਜਰਸੀ ਗਾਉਂਦ ਰਹੀ ਨੇ ਏਦਾਂ ਆ ਆ ਦਿਖਾਓ ਸਹੀ ਗੱਲ ਉਹ ਯਾ ਫੇਸ ਕੁਆਲਟੀ ਵੀ ਚੈੱਕ ਕਰ ਸਕਦੇ ਸਿੰਘ ਸਿੰਘ ਬਹੁਤ ਹੀ ਚੰਗਾ ਲੱਗਾ ਕਰਨਾ ਸਭੀ ਬੜੀ ਇਹ ਮਜਬੀ ਸਿੰਘਾਂ ਕੋ ਲਈ ਆ ਅੱਛਾ ਜੀ ਬਹੁਤ ਸੇਵਾ ਕੀਤੀ ਜੋਟੀ ਦੀ ਠੀਕ ਹੈ ਠੀਕ ਹੈ ਜੀ ਦੋ ਦੋਾਂ ਦੇ ਤਾਂ 10000 ਆਪਾਂ ਨਾਰਮਲ ਸੇਵਾ ਤੇ ਚੋਂਦੇ ਰਹੇ ਆ ਠੀਕ ਆ ਤਾਂ ਦੂਜੇ ਸਵੇ ਸੁਣੀ ਆ ਠੀਕ ਹੈ ਜੀ ਹੁਣ ਦੇ ਤੇ 12 ਹੁਣ ਦੇ ਤੇ 14 ਇਹ ਮੋਲੇ ਦਾ ਵੀਰ ਜੀ ਕਰਾਂਗੇ 1 5 ਹਾਂਜੀ ਤੇ ਪੂਰੇ ਦੀ ਦੇ ਦਾਂਗੇ ਲੱਖ ਦੀ ਹਾਂਜੀ ਕਰ ਦਈਏ ਸਾਡੇ ਜੀ ਬਜਟ 2000 ਛੱਡ ਦਾਂਗੇ 95 ਦੀ ਹਾਂ ਠੀਕ ਹੈ ਜੀ ਇੱਕ ਹੋਰ ਛੋਟ ਕਰਾਂਗੇ 97000 ਛੋਟੀ ਦੇ ਦਾਂਗੇ ਠੀਕ ਹੈ ਲਓ ਜੀ 95000 ਦੀ ਅੱਛਾ ਜੀ ਜੇ ਸਵੇਰੇ ਸੋਹਣੀ ਦੁੱਧ ਤੇਰਾ 13 ਕਿਲੋ 12 ਕਿਲੋ ਆਮ ਦਾ ਦਈ ਜਾਣਾ ਚਲੋ ਜਿਆਦਾ ਦਿਆਂਗੇ ਗੱਪ ਜਿੰਨੀ ਮਰਜ਼ੀ ਮਰੀ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ 10 12 ਬਹੁਤ ਬੜੀ ਝੋਟੀ ਠੀਕ ਹੈ ਠੀਕ ਹੈ ਲਓ ਜੀ ਪਸ਼ੂ ਭਾਈ ਹੁਣਾਂ ਦੇ ਕੋਲ ਚੰਡੇ ਆ ਰੇਟ ਪਸ਼ੂਆਂ ਦੇ ਹਿਸਾਬ ਨਾਲ ਲਿਆ ਜਾ ਬਾਕੀ ਇਹਦੀ ਗੱਪਣ ਵੀ ਆਪਣੀ ਥਣਾ ਦੀ ਪਾਰ ਪਿੱਛੇ ਦੀ ਫੋਲਡ ਗਰੰਟੀ ਹੋਊਗੀ ਅੱਛਾ ਜੀ ਜਿਹੜੀਆਂ ਸੂਆਆਂ ਆ ਜਿਹੜਾ ਵੀਰ ਆ ਜੇ ਤਾਂ ਸਾਰਿਆਂ ਨਾਲ ਚੰਗਾ ਆ ਨਹੀਂ ਜਿਹੜਾ ਆ ਸਕਦਾ ਸਾਡੇ ਕੋਲ ਚਵਾ ਕੇ ਖੜੇ ਠੀਕ ਹੈ ਠੀਕ ਹੈ ਠੀਕ ਹੈ ਲਓ ਜੀ ਹਾਂ ਸੱਲੀ ਕਰਕੇ ਖੜੇ ਬੈਂਤੀ ਹੁੰਦੀ ਆ ਹਾਂਜੀ ਤੇ ਬਹੁਤ ਹੀ ਚਲੋ ਚੰਗੀ ਗੱਲ ਆ ਵੀ ਜਿਹੜੇ ਵੀਰ ਭਰਾ ਕੋਈ ਨਹੀਂ ਵੀ ਟਾਈਮ ਹੁੰਦਾ ਆਪਣੀ ਵੀਡੀਓ ਕਾਲਦੇ ਹਨਾ ਦੋ ਟਾਈਮ ਚਵਾ ਲਿਆ ਕਰੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਮੈਂ ਨਹੀਂ ਮਿਲਾਈ ਤੀ ਇਹਦੇ ਸਾਰੇ ਪਸ਼ੂ ਪਾਲ ਘਰਾਵਾਂ ਵਾਲਾ